ਹਾਂਜੀ।
ਕੀ ਗਵਾਹੀ ਹੈ ਤੁਹਾਡੀ?
ਮੇਰੀ ਗਵਾਹੀ ਹੈ ਇਹ ਸੀ ਜੀ, ਮੈਂ 6-7 ਦਿਨ ਲਗਾਤਾਰ ਦਾਰੂ ਪੀਂਦਾ ਰਿਹਾ ਜੀ।
ਹਾਂ ਹਾਂ ਹਾਂ।
ਉਸ ਤੋਂ ਬਾਅਦ ਮੈਥੋਂ ਉੱਠ ਕੇ ਖੜਾ ਵੀ ਨਹੀਂ ਸੀ ਹੋਇਆ ਜਾਂਦਾ।
ਹਾਂ ਹਾਂ।
ਫਿਰ ਉਸ ਤੋਂ ਬਾਅਦ ਇੱਧਰ ਨੂੰ ਆਏ ਅਸੀਂ ਚਰਚ ਨੂੰ।
ਹਾਂ ਹਾਂ।
ਤੇ ਰਾਹ 'ਚ ਮੈਂ ਦੋ ਤਿੰਨ ਵਾਰੀ ਬੈਠਾ ਜੀ।
ਠੀਕ ਹੈ।
ਤੇ ਜਦੋਂ ਮੈਂ ਚਰਚ 'ਚ ਆ ਗਿਆ, ਪਾਸਟਰ ਜੀ ਨੇ ਪ੍ਰੇ ਕੀਤੀ, ਉਸ ਤੋਂ ਬਾਅਦ 'ਚ ਜਮਾ ਠੀਕ ਹੋ ਗਿਆ।
ਹਾਂ। ਠੀਕ ਹੈ।
ਮੈਂ ਹੁਣ ਸੇਵਾ ਕਰੀ ਜਾਂਦਾ।
ਕਾਹਦੀ ਸੇਵਾ ਕਰ ਰਹੇ ਆ?
ਇੱਟਾਂ ਦੀ ਸੇਵਾ ਕਰਦਾ ਜੀ।
ਕੀ ਬਣਨਾ ਇੱਥੇ?
ਚਰਚ ਬਾਨੀ ਜੀ।
ਚਰਚ ਬਾਨੀ, ਪਰਮੇਸ਼ਰ ਦੇ ਭਵਨ ਦੀ ਸੇਵਾ ਕਰ ਰਹੇ ਆ।
ਹਾਂਜੀ।
ਤੇ ਸੇਵਾ ਕਰਕੇ ਆਨੰਦ ਆ ਰਿਹਾ?
ਹਾਂਜੀ।
ਤੇ ਸਰੀਰ ਕਿਵੇਂ ਆ ਹੁਣ ਤੁਹਾਡਾ?
ਸਰੀਰ ਸੈੱਟ ਆ ਜੀ।
ਸੈੱਟ ਆ ਹੁਣ?
ਹਾਂਜੀ।
ਐਵੇਂ ਤਾਂ ਨਹੀਂ ਕਹੀ ਜਾਂਦਾ?
ਨਹੀਂ ਜੀ, ਨਹੀਂ।
ਕਿਤੇ ਘਰ ਵਾਲੀ ਨੇ ਧੱਕੇ ਨਾਲ ਬਹਾਤਾ ਕਿਤੇ?
<laughs> ਨਹੀਂ।
ਹੈਂ?
ਨਹੀਂ।
ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ? ਜਿਹੜੇ ਸੁਣ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ।
ਜਿਹੜੇ ਸੁਣ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਦੇਖ ਰਹੇ ਜਿਹੜੇ ਤੁਹਾਨੂੰ?
ਉਹਨਾਂ ਨੂੰ ਕਹਿਣਾ ਚਾਹੁੰਦਾ ਜੀ ਵੀ ਚਰਚ ਚ ਆਓ, ਸੇਵਾ ਕਰੋ ਆ ਕੇ।
ਹਾਂ, ਹਾਂ। ਸੇਵਾ ਸ਼ੁਰੂ ਹੋ ਚੁੱਕੀ ਹੈ ਪਰਮੇਸ਼ਰ ਦੇ ਭਵਨ ਦੀ।
ਸ਼ੁਰੂ ਹੋ ਚੁੱਕੀ ਹੈ ਜੀ।
ਬਿਲਕੁਲ ਬਿਲਕੁਲ। ਤੁਸੀਂ ਕੀ ਕਹਿਣਾ ਚਾਹੋਗੇ ਬੇਟਾ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਆਓ, ਚਰਚ ਦੇ ਵਿੱਚ ਆਓ ਜੀ।
ਉੱਚੀ ਆਵਾਜ਼ 'ਚ। ਹਾਂ ਹਾਂ।
ਮੇਰੇ ਘਰ ਵਾਲਾ ਦਾਰੂ ਬਹੁਤ ਜ਼ਿਆਦਾ ਪੀ ਰਿਹਾ ਸੀਗਾ।
ਹਾਂ ਹਾਂ।
ਤੇ ਅਸੀਂ ਇੰਨੇ ਦੁਖੀ ਸੀਗੇ ਜੀ।
ਹਾਂ ਹਾਂ।
ਤੇ ਇਹਨਾਂ ਤੋਂ ਪਾਣੀ ਵੀ ਨਹੀਂ ਉੱਠ ਕੇ ਪੀਤਾ ਜਾਂਦਾ ਸੀ, ਸਾਡੇ ਸਹਾਰੇ ਨਾਲ ਉੱਠਦੇ ਸੀਗੇ। ਤੇ ਅੱਜ ਅਸੀਂ ਪ੍ਰੇ ਕਰਵਾਈ ਘਰੇ ਹੀ ਪਾਪਾ ਜੀ ਤੋਂ, ਤੇ ਥੋੜਾ ਠੀਕ ਹੋ ਗਏ। ਬਾਅਦ ਵਿੱਚ ਅਸੀਂ ਇੱਥੇ ਆਏ, ਇੱਥੇ ਆ ਕੇ ਪ੍ਰੇ ਕਰਵਾਈ ਤੇ ਇਹ ਅਸੀਂ ਦਵਾਈ ਨੂੰ ਆਏ ਸੀ ਵੀ ਦਵਾਈ ਲਵਾਂਗੇ, ਤੇ ਪਰ ਦਵਾਈ ਤੋਂ ਬਿਨਾਂ ਹੀ ਠੀਕ ਹੋ ਗਏ ਜੀ। ਸੁਣਨ ਵਾਲਿਆਂ ਨੂੰ ਅਸੀਂ ਇਹ ਕਵਾਂਗੇ, ਚਰਚ ਆਓ, ਸੇਵਾ ਕਰੋ, ਆਪਣਾ ਜੀਵਨ ਸਫਲ ਕਰੋ।
ਆਮੀਨ। ਸਾਰੀ ਆਦਰ, ਮਹਿਮਾ, ਜਲਾਲ ਪਰਮੇਸ਼ਰ ਤੇ ਪਰਮੇਸ਼ਰ ਦੇ ਨਾਮ ਨੂੰ ਦਿੰਦੇ ਹਾਂ। ਆਮੀਨ।
ਆਮੀਨ।